ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ? ਵਧੀਆ।
ਹਾਂਜੀ ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਮੇਰਾ ਕਮਲ, ਪਿੰਡ ਸੇਲਪੁਰਾ ਜੀ, ਜ਼ਿਲ੍ਹਾ ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਨੇੜੇ ਪਿੰਡ ਦੇ?
ਨੇੜੇ ਕੋਲੋਂ ਸਿਧਾਣਾ, ਬੁਰਜ ਗਿੱਲ, ਭਾਈ ਰੂਪਾ ਗੁੰਮਟੀ।
ਮੋਬਾਈਲ ਨੰਬਰ ਬੋਲ।
ਬਿਆਸੀ ਛੇ ਇਕਤਾਲੀ ਬਿਆਸੀ ਤਿੰਨ ਸੌ ਤੇਰਾਂ।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈਡ ਦੇ ਨੇ, ਕਿਹੜੀ ਬਰੀਡ ਹੈ ਇਹ?
ਇਹ ਐਰਸ਼ਾਇਰ ਹੈ ਜੀ।
ਐਰਸ਼ਾਇਰ।
ਹਾਂਜੀ।
ਕਦੋਂ ਸੂਈ ਹੈ ਬਾਈ?
ਇਹ ਵੀਰੇ ਕੱਲ ਸੁਬਾਹ ਸੂਈ ਆ।
ਕੱਲ ਸੁਬਹ ਸੂਈ ਹੈ। ਬੱਚਾ ਕੀ ਦੇਤਾ?
ਵੱਛੀ ਹੈ ਵੀਰੇ।
ਵੱਛੀ ਚੰਗੀ ਹੈ ਨਾ?
ਹਾਂਜੀ।
ਬੱਚਾ ਵੀ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਚੈੱਕ ਕਰੋ, ਨਾੜੂਆ ਨੂੜੂਆ ਨਾਲ ਹੀ ਆ। ਕਰਮ ਵਾਲੀ ਨੇ ਨਾਲ ਹੀ ਸਾਲ ਡੇਢ ਸਾਲ ਨੂੰ ਤਿਆਰ ਹੋ ਜਾਣਾ। ਕਿੰਨੇ ਬੋਲੇ ਤੇ ਹਾਜ਼ਰ ਆ?
ਵੀਰੇ ਕੱਲ ਹੀ ਸੂਈ ਆ, ਇਹ ਆਪਾਂ ਖਾਲੀ ਨਹੀਂ ਕਰੀ, ਯਾਨੀ ਕਿ ਦਸ ਕਿਲੋ ਦੁੱਧ ਹੋਊਗਾ ਇਹਦੇ ਥੱਲੇ ਹੁਣ।
ਹੂੰ ਨੈਟ ਤਿਆਰ ਆ ਹੁਣ।
ਹਾਂ, ਪਿਛਲੇ ਸੂਏ ਨੇ ਅਠਾਰਾਂ ਕਿਲੋ ਦੁੱਧ ਦਿੱਤਾ।
ਠੀਕ ਆ। ਥਣ ਬੜਾ ਚੰਗਾ, ਉਹ ਪੂਰੀ ਬੋਲੀ ਆ।
ਤੇ ਧਾਰ ਧੁਰ ਬਹੁਤ ਪੋਲੀ ਆ। ਹਾਂ।
ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਨਾੜਾਂ ਫੁੱਲ ਚੰਗੀਆਂ ਹਨਾ ਬਈ, ਕੱਲੀ ਕੱਲੀ ਨਾੜ ਉਵੇਂ ਚਮਕਦੀ ਹੈ ਬਈ। ਦੁੱਧ ਬਾਈ ਨੇ ਦੱਸਿਆ ਚੰਗੇ ਬੋਲੇ ਤੋਂ ਸਟਾਰਟ ਹੋਈ ਹੈ। ਖੋਲ ਦੇ ਵਿੱਚ ਤੋਰ ਕੇ ਦਿਖਾ ਦੇ। ਠੀਕ ਆ ਬਈ, ਯਾਦ ਬਰੀਡ, ਗਰਮੀਆਂ ਨੇ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਡ ਫੂੰਡ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊ। ਬਾਕੀ ਤੋਰਾ ਤਾਰਾ ਚੈੱਕ ਕਰ ਲਓ। ਚਵਾਈ ਚੂਈ ਬਾਈ ਕਹਿੰਦਾ ਨੰਬਰ ਵਨ ਆ ਜੀ। ਮੋਟੀ ਮੋਟੀ ਧਾਰ ਹੋ, ਮੋਟੀ ਮੋਟੀ ਧਾਰ, ਠੰਡੀ ਸੀਲ ਪੂਰੀ ਆ।
ਪੂਰੀ ਹੈ ਵੀਰੇ।
ਠੀਕ ਆ ਬਈ।
ਆਪਾਂ ਤੁਹਾਨੂੰ ਧਾਰਾਂ ਹੀ ਮਾਰ ਕੇ ਦਿਖਾ ਦਿੰਦੇ ਆ।
ਹੂੰ ਕੋਈ ਚੱਕਰ ਨਹੀਂ। ਫੇਸ ਬੜਾ ਪਿਆਰਾ, ਕਲਰ ਬਹੁਤ ਚੰਗਾ, ਚਮਕ ਚੰਗੀ ਆ, ਤੋਰਾ ਤਾਰਾ ਵੀ ਚੰਗਾ ਬੈਠਦਾ। ਚੰਗੇ ਬੋਲੇ ਤੋਂ ਸਟਾਰਟ ਹੋਈ ਆ, ਚੰਗਾ ਦੁੱਧ ਪਾ ਦੂਗੀ ਬਈ।
ਇਹਦਾ ਵੀ ਵੀਹ ਕਿਲੋ।
ਠੀਕ ਆ ਬਾਈ। ਤੇ ਬੱਚਾ ਹੀ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ ਬਾਈ। ਚਵਾਈ ਚੁਈ ਬਾਈ ਕਹਿੰਦਾ ਨੰਬਰ ਵਨ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ ਹਨਾ।
ਠੰਡੀ ਸੀਲ ਸੂਲ ਬਹੁਤ ਆ ਬਾਈ।
ਲੈ ਕੋਈ ਨਿਆਣਾ ਨਹੀਂ ਪਾਇਆ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਬਹਿ ਜਾ।
ਹਾਂਜੀ।
ਲੈ ਚੋਣ ਚੰਗਾ ਯਾਰ ਹਨਾ, ਚਵਾਈ ਬਹੁਤ ਚੰਗੀ ਆ।
ਹਾਂਜੀ।
ਲੈ ਕਿਆ ਬਾਤ ਆ, ਮੋਟੀ ਮੋਟੀ ਧਾਰ ਆ ਬਈ। ਲੈ
ਦੋ ਮਿੰਟਾਂ ਚ ਬਾਲਟੀ ਤਾਂ ਆ ਜਾਂਦੀ ਵੀਰੇ।
ਠੀਕ ਆ, ਦੋ ਮਿੰਟਾਂ ਚ ਬਾਈ ਕਹਿੰਦਾ ਚਵਾਈ ਹੋ ਜਾਂਦੀ ਹੈ, ਜਿਵੇਂ ਮਰਜ਼ੀ ਕੋਈ ਚੱਲ, ਕੋਈ ਚੱਕਰ ਨਹੀਂ। ਤੇ ਮੁੱਲ ਕੀ ਹੈ ਜਾਇਜ਼?
ਮੁੱਲ ਵੀਰੇ ਸਤਾਹਠ ਹਜ਼ਾਰ ਰੁਪਏ।
ਮਾਨਤਾਨ ਹੋ ਜੂ।
ਹਾਂਜੀ, ਹੋ ਜੂਗਾ ਜੀ।
ਠੀਕ ਆ, ਸਤਾਹਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊ।
ਹਾਂਜੀ, ਪੂਰੀ ਠੰਡੀ ਸੀਲ, ਇਹੋ ਜਿਹੀ ਗੱਲ ਨਹੀਂ ਕੋਈ।
ਠੰਡੀ ਠੁੰਡੀ ਫੁੱਲ ਆ, ਧਾਰ ਧੂਰ ਚੰਗੀ ਆ, ਚਵਾਈ ਚੁਈ ਓਕੇ ਆ। ਕਿਸੇ ਵੀਰ ਨੂੰ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।